ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਆ 25 ਸਤੰਬਰ, 9ਵਾਂ ਮਹੀਨਾ 2024। ਠੀਕ ਹੈ ਜੀ। ਇੱਥੇ ਹਰ ਤਰ੍ਹਾਂ ਦੇ ਜਿਹੜੇ ਪਸ਼ੂ ਆਉਂਦੇ ਰਹਿੰਦੇ ਨੇ, ਝੋਟੀਆਂ, ਕੱਟੀਆਂ, ਵੱਡੀਆਂ ਮੱਝਾਂ, ਗਾਵਾਂ, ਹਰ ਇੱਕ ਜਿਹੜੀ ਚੀਜ਼ ਹੈ ਤੁਹਾਨੂੰ ਇੱਥੋਂ ਅਵੇਲੇਬਲ ਹੈ ਜਿਹੜੀ ਰਹਿੰਦੀ ਹੈ ਤਾਂ ਮਿਲੂਗੀ। ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਬਹੁਤ ਸੋਹਣੀ ਆ ਮੱਝ ਆ, ਤੀਜਾ ਸੂਆ ਸੂਣਾ, ਜਿਹੜਾ ਇਹਦਾ ਪ੍ਰੋਪਰ ਜਿਹੜੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਹੈ ਜੀ। ਇਹ ਬਹੁਤ ਵੱਡੀ ਮੱਝ ਆ, ਚੰਗਾ ਕੱਦ ਕਾਠ ਆ, ਗ੍ਰੇਡਡ ਆ, ਚੰਗੇ ਦੁੱਧ ਦੀ ਮਾਲਕ ਆ। ਇੱਕ ਵੱਡੀਆਂ ਮੱਝਾਂ ਦੇ ਵਿੱਚ ਜਿਹੜੀ ਇਹ ਆਉਂਦੀ ਆ। ਇਹਦਾ ਜਿਹੜਾ ਮਿਲਕ ਰਿਕਾਰਡ ਪਿਛਲੇ ਸਮੇਂ ਦਾ ਜਿਹੜਾ ਸੀਗਾ 17 ਪਲੱਸ ਦਾ ਸੀਗਾ, ਤਾਂ ਆਪਾਂ ਗਰੰਟਡ ਇਹਦੀ ਬਹੁਤ ਜ਼ਿਆਦਾ ਗਰੰਟੀ ਦੇਵਾਂਗੇ ਕਿਉਂਕਿ ਆਪਾਂ ਆਪਣੇ ਪਰਿਵਾਰ ਤੋਂ ਘਰ ਚੋਂ ਮੱਝ ਲਈ ਆ। ਠੀਕ ਹੈ ਜੀ। 17 ਦੀ ਹੀ ਆਪਾਂ ਗਰੰਟੀ ਦੇ ਕੇ ਭੇਜਾਂਗੇ, ਹੋ ਸਕਦਾ ਹੈ 18 19 ਦੇ ਦੇ। ਚੰਗਾ ਥਣ ਲੱਗਾ, ਬਹੁਤ ਸੋਹਣਾ ਚੁਆਅ ਆ, ਪਿੱਠ ਪੂੜਾ ਬਹੁਤ ਜ਼ਿਆਦਾ, ਵੇਲ ਬਹੁਤ ਜ਼ਿਆਦਾ, ਇੱਕ ਵੱਡੇ ਮਾਲੀਆਂ ਦਾ ਇਹ ਭੁਲੇਖਾ ਪਾਉਂਦੀ ਆ। ਤਾਂ ਬਹੁਤ ਚੰਗਾ ਇਹਦਾ ਵਜੂਦ ਆ, ਵਜ਼ਨ ਹੈ। ਕੱਲੀ ਕੱਲੀ ਜਿਹੜੀ ਇਹਦੀ ਸਰੀਰ ਤੇ ਜਿਹੜੀ ਆ ਆਪਾਂ ਵੇਨਸ ਦੀ ਗੱਲ ਕਰੀਏ ਤਾਂ ਦਿਖਾਈ ਦਿੰਦੀ ਆ। ਚੰਗੀ ਮਤਲਬ ਬੋਡੀ ਬਣਤਰ ਆ, ਪਿੱਠ ਪੂੜਾ ਬਹੁਤ ਜ਼ਿਆਦਾ। ਤਾਂ ਹਜੇ ਜਿਹੜਾ ਦਾ ਸੂਣ ਦਾ ਸਮਾਂ 8-10 ਦਿਨ ਬਾਕੀ ਆ ਤੇ ਬਹੁਤ ਚੰਗੀ ਬਣੂਗੀ। ਤਾਂ ਰੇਟ ਆ ਜਿਹੜਾ ਇਹਦਾ 1 ਲੱਖ ਜਿਹੜਾ 23,000 ਆ, ਉਹਦੇ ਚੋਂ ਜਿਹੜਾ ਮਾਨਤਾਨ ਥੋੜਾ ਬਹੁਤਾ ਕੀਤਾ ਜਾਊਗਾ। ਇਹ ਹੈ ਹੀ 1 ਲੱਖ 23 ਤੋਂ ਬਾਹਰ ਦੀ ਆ, ਪਰ ਆਪਾਂ ਜਿਹੜੀ ਡਿਮਾਂਡ ਆ ਉਨੀ ਇਹਦੀ ਕੀਤੀ ਆ। ਆ ਦੁੱਧ ਵਾਲੀਆਂ ਦੀਆਂ ਵੇਨਸ ਵੇਖੋ, ਚੁਆ ਬਹੁਤ ਪੋਲਾ। ਠੀਕ ਹੈ ਜੀ, ਬਹੁਤ ਸੋਹਣੀ ਆ। ਅਗਲੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਨੀਲੀ ਰਾਵੀ ਦੀ ਮੱਝ, ਬਹੁਤ ਸੋਹਣੀ ਆ। ਦੂਜਾ ਸੂਆ ਝੋਟੀ ਨੇ ਸੂਣਾ, ਬਹੁਤ ਪਿਆਰੀ ਆ, ਅੱਖ ਉੱਖ ਬਹੁਤ ਸੋਹਣੀ ਆ, ਚਾਰੇ ਪੈਰ ਤੋਂ ਉੱਤੇ ਆ। ਵੇਖੋ ਜਿਹੜਾ ਹਵਾਨੇ ਦੀ ਸ਼ੇਪ ਆ, ਅੱਗੇ ਵੇਖੋ ਧੁੰਨ ਤੋਂ ਲੈ ਕੇ ਸਾਰ ਤੱਕ ਜਾਂਦੀ ਆ ਤੇ ਬਹੁਤ ਜ਼ਿਆਦਾ ਪਿੱਠ ਪੂੜਾ। ਠੀਕ ਹੈ ਜੀ। ਬਾਕੀ ਆਪਾਂ ਸਪੈਸ਼ਲੀ ਜੇ ਕਿਸੇ ਨੇ ਵੀਡੀਓ ਮੰਗਾਉਣੀ ਹੋਊਗੀ, ਤੋਰ ਕੇ ਬਣਾ ਦਾਂਗੇ। ਬਾਕੀ ਜਿਹੜੀ ਇਹ ਸੂ ਪਊਗੀ ਇੱਕ ਦੋ ਦਿਨਾਂ ਤੱਕ। ਵੀਰੇ ਮਾੜਾ ਜਿਹਾ ਨੂੰ ਖੋਲ ਦਿਓ ਇੱਥੇ ਇੰਨੇ ਏਰੀਏ 'ਚ। ਤਾਂ ਗੱਲ ਕਰੀਏ ਇਹਦੇ ਪਿੱਠ ਪੁੜੇ ਦੀ, ਬਹੁਤ ਜ਼ਿਆਦਾ ਕੱਦ ਇਹਦਾ ਵੀ ਆ। ਤੁਸੀਂ ਲਾਗੇ ਵੀਰ ਨੂੰ ਦੇਖ ਹੀ ਰਹੇ ਜੋ ਕਿ ਇਹਨਾਂ ਤੋਂ ਵੀ ਉੱਚੀ ਜਿਹੜੀ ਇਹ ਲੱਗਣ ਡਈ ਆ। ਠੀਕ ਹੈ ਜੀ। ਆ ਵੇਖੋ ਥਣ, ਮੱਝਾਂ ਦੋਨਾਂ ਦੇ ਥਣ ਦੀ ਕੁਆਲਿਟੀ ਬਹੁਤ ਟੌਪ ਦੀ ਆ, ਬਿਲਕੁਲ ਭਲਾ ਭੋਲਾ ਚੁੱਕਣ ਡਈ ਆ।
ਇਹਨੂੰ ਲੈ ਆਓ ਬਈ। ਅੱਗੋਂ ਮੱਥੇ ਜਿਹੜਾ ਦੇਖੋ ਕੱਟ ਆਉਣ ਡਿਆ ਵਾ, ਬਹੁਤ ਪਿਆਰੀ ਆ, ਚੰਗਾ ਵਜੂਦ ਆ ਝੋਟੀ ਦਾ। ਤਾਂ ਇਹਦੇ ਮਾਲਕਾਂ ਦੇ ਮੁਤਾਬਕ ਚੰਗੇ ਦੁੱਧ ਦੀ ਮਾਲਕ ਸੀ। ਆ ਤੁਸੀਂ ਲੇਵਾ ਦੇਖੋ, ਅੱਗੋਂ ਸ਼ੁਰੂ ਹੋ ਕੇ ਪਿੱਛੇ ਤੱਕ ਜਿਹੜਾ ਲੱਗਿਆ, ਬਿਲਕੁਲ ਚੌਰਸ ਲੇਵਾ ਵਾ। ਤਾਂ ਪਿੱਛੇ ਦੁੱਧ ਦਾ ਵੀ ਚੰਗਾ ਰਿਕਾਰਡ ਦੱਸਿਆ ਜਾਂਦਾ ਇਹਦਾ। ਹਾਂ, ਬੰਦ ਹੈ ਜੀ। ਇਹਦਾ ਰੇਟ ਆ ਜਿਹੜਾ 1,27,000 ਰੁਪਈਆ ਵਾ, ਉਹਦੇ ਵਿੱਚੋਂ ਮਾਣ ਤਾਣ ਕੀਤਾ ਜਾਊਗਾ। ਬਹੁਤ ਭਾਰੀ ਤੇ ਵੱਡੀ ਮੱਝ ਹੈ। ਬਸ ਥੋੜ੍ਹੇ ਦਿਨਾਂ ਤੱਕ ਜਿਹੜਾ, ਦੋ ਕੁ ਦਿਨਾਂ ਤੱਕ ਇਹ ਜਿਹੜਾ ਸੂ ਪਊਗੀ। ਇਹ ਮੱਝ ਨੂੰ ਵੀ ਖੋਲ੍ਹੋ। ਤਾਂ ਚੰਗੇ ਦੁੱਧ ਦੀ ਆਪਾਂ ਦੋਵਾਂ ਮੱਝਾਂ ਤੋਂ ਆਸ ਕਰ ਸਕਦੇ ਹਾਂ। ਬਹੁਤ ਵੱਡੀਆਂ ਮੱਝਾਂ ਵਾ, ਚੰਗੇ ਪਿੱਠ ਪੁੜੇ ਆ, ਤਾਂ ਦੋਵੇਂ ਮੱਝਾਂ ਜਿਹੜੀਆਂ ਚੰਗੇ ਦੁੱਧ ਵਾਲੀਆਂ ਨੇ। ਇੱਕ ਇਹ ਮੱਝ ਆ, ਇਹ ਵੀ ਨੀਲੀ ਦਾ ਪੱਖ ਰੱਖਦੀ ਆ, ਸੂਈ ਸਵਾਈ ਆ, ਪਿੱਛੇ ਇਹਦੇ ਕੱਟਾ ਵਾ, ਬਿਲਕੁਲ ਬੱਗੀ ਮੁੱਛ ਆ, ਅੱਖ ਬਿੱਲੀ ਆ, ਠੀਕ ਆ। ਬੇਲ ਬੂਲ ਬਹੁਤ ਜ਼ਿਆਦੀ ਆ, ਕੱਦ ਦਰਮਿਆਨਾ ਮੀਡੀਅਮ ਆ, ਠੀਕ ਹੈ ਜੀ। ਹੁਣ ਤਾਂ ਵੈਸੇ ਚੋਈ ਚਵਾਈ ਆ, ਤੇ ਚੋਣ ਬਹੁਤ ਚੰਗੀ ਆ, ਬਹੁਤ ਪਿਆਰੀ ਝੋਟੀ ਹੈ ਵੀ। ਤੀਜਾ ਸੂਆ ਸੂਈ ਆ, ਲੈ ਆਓ ਵੀ, ਥੋੜ੍ਹਾ ਡਰਦੀ ਆ। ਬਾਕੀ ਦੁੱਧ ਇਹਦੇ ਥੱਲੇ ਵੀ ਆਪਾਂ ਇਹਦਾ ਦੁੱਧ ਵੇਖ ਕੇ ਲਈ ਸੀਗੀ, ਕੱਦ ਕਾਠ ਵੀ ਆਪਾਂ ਨਹੀਂ ਦੇਖਿਆ, ਆਪਾਂ ਦੁੱਧ ਦੇਖਿਆ ਤੇ ਚਵਾ ਦੇਖਿਆ। ਕਰਮਾਂ ਵਾਲੀ ਥੱਲੇ ਦੁੱਧ ਬਹੁਤ ਵਧੀਆ, ਦੁੱਧ ਇਸ ਟਾਈਮ 11-12 ਕਿਲੋ ਦੇ ਚੱਲਣ ਡਈ ਆ, ਠੀਕ ਹੈ ਜੀ। ਤੇ ਰੇਟ ਬਹੁਤ ਇਹਦਾ ਵਾਜਬ ਆ। ਤੇ ਪਿੱਛੇ ਜਿਹੜਾ ਇਹਦੇ ਮੇਲ ਕਾਫ ਆ ਗਿਆ, ਬਿਲਕੁਲ ਨੀਲੀ ਦਾ ਕੱਟਾ ਆ ਗਿਆ, ਬਿਲਕੁਲ ਅੱਖ ਬਿੱਲੀ ਆ, ਬੱਗੀ ਮੁੱਛ ਆ ਬਈ। ਹੁਣ ਤਾਂ ਵੈਸੇ ਸਵੇਰ ਦਾ ਜਿਹੜਾ ਕੋਈ 10 ਕੁ ਵਜੇ ਦਾ ਸਮਾਂ, ਹੁਣ ਚੋਈ ਚਵਾਈ ਹੈ, ਚੋਣ ਬਹੁਤ ਵਧੀਆ। ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ, 11 ਤੋਂ 12 ਕਿਲੋ ਇਹਦੇ ਥੱਲੇ ਜਿਹੜਾ ਦੁੱਧ ਆ। ਕੱਦ ਦਰਮਿਆਨਾ, ਪਰ ਜਿਹੜੀ ਇਹਦੀ ਵੇਲ ਆ, ਮਤਲਬ ਲੰਬਾਈ ਬਹੁਤ ਜ਼ਿਆਦਾ ਇਹਦੀ, ਚਾਰੂ ਚੂਰੂ ਬਹੁਤ ਚੰਗੀ ਆ। ਰੇਟ ਇਹਦਾ 67,500, ਪਰ ਇਹਦੇ ਵਿੱਚੋਂ ਛੋੜ ਹੀ ਹੋਊਗੀ, ਠੀਕ ਹੈ ਜੀ। ਚੁਆਈ ਬਹੁਤ ਵਧੀਆ। ਵੀਰ ਜੀ ਆ ਖੋਲਿਓ। ਵੀਰ ਜੀ, ਆ ਝੋਟੀ ਆ, ਬਿਲਕੁਲ ਨਿੱਕੀ ਸਿੰਗੀ ਆ, ਬਹੁਤ ਪਿਆਰੀ ਆ, ਬਹੁਤ ਪਿਆਰੀ ਆ, ਬਹੁਤ ਚੰਗੀ ਆ। ਚਾਰੇ ਪੈਰ ਧੋਤੇ ਆ ਬਿਲਕੁਲ, ਜਿਹੜਾ ਹਵਾਨੇ ਤੇ ਵੀ ਆਪਾਂ ਬਿਲਕੁਲ ਇੱਕ ਥਣ ਜਿਹੜਾ ਇਹਦਾ ਚਿੱਟਾ ਆ ਗਿਆ ਵਾ। ਉਹ ਵੀਰ ਜੀ, ਉਹਨੂੰ ਉੱਥੇ ਸੰਗਲ ਪਿਆ ਕੇ ਖੋਲੋ। ਅੱਗੋਂ ਕਰੋ। ਕੋਈ ਨਹੀਂ, ਥੱਲੇ ਖੋਲ ਦਿਓ। ਬਹੁਤ ਚੰਗੀ, ਬਹੁਤ ਸ਼ੌਕੀਨ ਕੱਟੀ ਆ ਘਰੇ ਰੱਖਣ ਵਾਸਤੇ। ਬਿਲਕੁਲ ਬੱਗੀ ਮੁੱਛ, ਬਿਲਕੁਲ ਬਿੱਲੀ ਅੱਖ, ਛੋਟੀ ਸਿੰਗੀ ਆ, ਚਾਰੇ ਪੈਰ ਧੋਤੇ ਆ। ਬਿਲਕੁਲ ਜਿਹੜਾ ਇਹਦਾ ਆਪਾਂ ਗੱਲ ਕਰੀਏ ਇਹਦੇ ਥਣ ਦੀ ਵੀ, ਇੱਕ ਥਣ ਵੀ ਹਨਾ ਜਿਹੜਾ ਇਹਦਾ ਚਿੱਟਾ ਆ ਗਿਆ, ਜਿਹਨੂੰ ਆਪਾਂ ਬਹੁਤ ਸਪੈਸ਼ਲੀ ਮੰਨਦੇ ਹਾਂ ਕਿ ਨੀਲੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਬਹੁਤ ਜ਼ਰੂਰੀ ਆ। ਤੇ ਬਹੁਤ ਪਿਆਰੀ ਕੱਟੀ ਆ, ਕੂਲੀ ਆ, ਕੋਈ ਏਜ ਇਹਦੀ 2.5 ਕੁ ਸਾਲ ਹੋਊਗੀ। ਵੇਖੋ ਅੱਗੇ ਝੱਲ ਤੇ ਵੀ ਜਿਹੜਾ ਇਹਦੇ ਵਾਈਟ ਨਿਸ਼ਾਨ ਆ ਗਿਆ। ਤਾਂ ਇਹ CIRB ਵਾਲਿਆਂ ਦੇ ਨਾਭੇ ਦੇ ਸੀਮਨ ਦੀ ਆ। ਸੀਮਨ ਦੇ ਨਾਂ ਦਾ ਨਹੀਂ ਆਪਾਂ ਨੂੰ ਪਤਾ ਕਿਹੜੇ ਦੀ ਆ, ਪਰ ਇਹ ਨਾਭੇ ਵਾਲਿਆਂ ਦੀ ਸੀਮਨ ਦੀ ਆ। ਤਾਂ ਚੰਗੀ ਆ ਕੱਟੀ। ਤਾਂ ਮੇਰੇ ਕੋਲ ਜਿਹੜੇ ਥਣ ਥੁਣ ਦੀ ਕੁਆਲਿਟੀ ਆਪਾਂ ਇਹਦੀ ਦਿਖਾ ਦਿੰਦੇ ਆ। ਮੇਰੇ ਕੋਲ ਜੰਮੀ ਪਲੀ ਆ, ਠੰਡੀ ਸੀਲ ਆ। ਆਹ ਚੈੱਕ ਕਰੋ, ਬਹੁਤ ਵਧੀਆ। ਥੱਲੇ ਜਿਹੜਾ ਹਵਾਨੇ ਦੇ ਦੋਨੇ ਪਾਸੇ ਜਿਹੜਾ ਡੱਬ ਆ ਗਿਆ, ਬਹੁਤ ਵਧੀਆ। ਰੇਟ ਬਹੁਤ ਇਹਦਾ ਆਪਾਂ ਜਿਹੜਾ ਵਾਜਬ ਰੱਖਿਆ ਹੋਇਆ ਵਾ, 38,500 ਆ। ਉਹਦੇ ਚੋਂ ਥੋੜ੍ਹਾ ਬਹੁਤਾ ਜਿਹੜਾ ਮਾਣ ਤਾਣ ਜ਼ਰੂਰ ਹੋਊਗਾ ਜੀ। ਬਹੁਤ ਪਿਆਰੀ ਝੋਟੀ ਆ, ਨਿੱਕੀ ਸਿੰਗੀ ਆ ਤੇ ਚਾਰੂ ਚੂਰੂ ਬਹੁਤ ਵਧੀਆ। ਬਾਕੀ ਇਹ ਮੁਤਾਬਕ ਘਰ ਵਾਲਿਆਂ ਦੇ ਜਿਹੜਾ ਅੱਜ ਕੋਈ 27-28 ਦਿਨ ਦੀ ਬਣੀ ਵੀ ਆ, ਪਰ ਆਪਾਂ ਉਸ ਚੀਜ਼ ਦੇ ਨਾਲ ਨਹੀਂ ਜਾਵਾਂਗੇ ਕਿਉਂਕਿ ਉਹ ਕਿਸਮਤ ਆ। ਠੀਕ ਆ ਜੀ। ਅੱਗੇ ਆ ਗਈ ਆ ਜੀ ਬਾਬਰ 2 ਦੀ ਕੱਟੀ, ਬਹੁਤ ਪਿਆਰੀ ਆ, ਖੁੱਲ੍ਹੇ ਜੁੱਸੇ ਦੀ ਆ। ਠੀਕ ਆ, ਪਿਓਰ ਨੀਲੀ, ਖੱਬੇ ਪਾਸੇ ਡਿੰਗਾ ਕੱਟ ਆਉਂਦਾ। ਖੋਲ੍ਹਿਓ ਬੀਬੀ ਇਹਨੂੰ। ਚਾਰੇ ਪੈਰ ਜਿਹੜੇ ਇਹਦੇ ਧੋਤੇ ਹੋਏ ਆ, ਅਗਲਿਆਂ ਤੇ ਜਿਹੜਾ ਮਾਰਕਿੰਗ ਬਿਲਕੁਲ ਥੋੜ੍ਹੀ ਥੋੜ੍ਹੀ ਜਿਹੜੀ ਦਿਖਾਈ ਦਿੰਦੀ ਹੈ। ਤਾਂ ਪਿਛਲੇ ਜਿਹੜੇ ਉਹ ਵੀ ਬਹੁਤ ਮਤਲਬ ਜਿਹੜੇ ਤਰੀਕੇ ਨਾਲ ਆਪਾਂ ਗੱਲ ਕਰੀਏ ਤਾਂ ਬਿਲਕੁਲ ਜਾਇਜ਼ ਜਿਹੜੀ ਮਾਰਕਿੰਗ ਹੈ ਇਹਦੇ ਪਿਛਲੇ ਪੈਰਾਂ ਦੇ ਵਿੱਚ, ਅਗਲਿਆਂ ਤੇ। ਤਾਂ ਬਿਲਕੁਲ ਥੋੜ੍ਹਾ ਉਹਦੇ ਤੋਂ ਥੋੜ੍ਹਾ ਜਿਹਾ ਵੀ ਚੁੱਕਿਓ ਇਹਨੂੰ। ਆਪਾਂ ਇਹਦੀ ਵੀ ਗੱਲ ਨਾ ਰੋਕ ਲਓ ਮਾੜਾ ਜਿਹਾ। ਇਹਦੀ ਗੱਲ ਕਰੀਏ ਤਾਂ ਬਿਲਕੁਲ ਬਟਨਾਂ ਵਾਲਾ ਹਵਾਨਾ ਬਣੂਗਾ, ਜਿਵੇਂ ਆਪਾਂ ਕਹਿੰਦੇ ਨਾ, ਆਹ ਦੇਖੋ। ਠੀਕ ਹੈ ਜੀ। ਤੇ ਥਣ ਬਿਲਕੁਲ ਬਹੁਤ ਦੂਰੀ ਤੇ ਲੱਗਿਆ। ਇਸ ਦਿਨ ਝੋਟੀ ਬਣ ਕੇ ਕਿਤੇ ਤਿਆਰ ਹੋਊਗੀ ਤਾਂ ਕਹਿ ਸਕਦੇ ਆ ਵੀ ਜਦੋਂ ਲੇਵਾ ਭਰ ਕੇ ਤਿਆਰ ਹੋਊ ਤੇ ਫੁੱਟ ਫੁੱਟ ਤੇ ਜਿਹੜਾ ਇਹਦੇ ਵਿੱਥੀ ਜਿਹੜੀ ਉਹ ਰਹੂਗੀ। ਠੀਕ ਹੈ ਜੀ। ਤਾਂ ਬਹੁਤ ਚੰਗੀ ਆ, ਠੰਡੀ ਆ। ਦੇਖੋ ਜੀ, ਬਿਲਕੁਲ ਚੰਗੇ ਵੱਟ ਆ। ਆਹ ਦੇਖੋ ਜੀ ਬਟਨ ਇਹਦੇ ਜਿਹੜੇ ਆਪਾਂ ਕਹਿੰਦੇ ਹੁੰਦੇ ਆ ਕਿ ਬਟਨਾਂ ਵਾਲਾ ਲੇਵਾ, ਬਿਲਕੁਲ ਕਿਸੇ ਦਿਨ ਇਹ ਝੋਟੀ ਤੇ ਆ। ਤਾਂ ਬਿਲਕੁਲ ਭਾਰੇ ਸਰੀਰ ਦੀ ਆ, ਖੁੱਲ੍ਹਾ ਜੁੱਸਾ ਵਾ ਇਹਦਾ ਤੇ ਚਾਰੇ ਪੈਰਾਂ ਦੇ ਨਾਲ ਤੇ ਬਹੁਤ ਵਧੀਆ। ਨੀਲੀ ਅੱਖ ਆ, ਬਿਲਕੁਲ ਰੈੱਡ ਕੋਲੇ ਆ। ਚੈੱਕ ਕਰੋ, ਕਿਸੇ ਗੱਲੋਂ ਵੀ ਕਮੀ ਨਹੀਂ ਆ। ਤੇ ਸਿੰਗ ਵੀ ਸੋਹਣਾ ਤਿਆਰ ਕਰੂਗੀ ਜਦੋਂ ਵੱਡੀ ਹੋਊਗੀ। ਤੇ ਤੁਹਾਨੂੰ ਪਤਾ ਵਾ ਕਿ ਜਿਹੜਾ ਇਹੋ ਜਿਹਾ ਪਸ਼ੂ ਆ, ਚੰਗਾ ਤੇ ਦਾਰੂ ਤੇ ਚੰਗਾ ਨਿਕਲੂਗਾ। ਬਾਕੀ ਇਹਦੀ ਮਾਂ ਦਾ ਰਿਕਾਰਡ ਵੀ ਚੰਗਾ ਸੀਗਾ। ਆਪ ਇਹ ਬਾਬਰ 2 ਦੀ ਬੱਚੀ ਆ, ਬਹੁਤ ਸੋਹਣੀ ਕੱਟੀ ਆ।
ਮਤਲਬ ਇੱਕ ਵੱਡੀ ਮੱਝ ਬਣ ਕੇ ਤਿਆਰ ਹੋ ਗਈ, ਚੰਗੇ ਭਾਰੇ ਸਰੀਰ ਦੀ, ਕੋਈ ਕੱਸਿਆ ਸਰੀਰ ਨਹੀਂ, ਢਿੱਲਾ ਸਰੀਰ ਹੈ ਇਹਦਾ। ਇਹ ਬਹੁਤ ਚੰਗੀ ਕੱਟੀ ਆ। ਰੇਟ ਇਹਦਾ ਜਿਹੜਾ ਵਾ ਉਹ 24,500 ਰੁਪਈਆ। ਉਹਦੇ 'ਚ ਆਪਾਂ ਜਿਹੜਾ ਮਾਣ ਤਾਨ ਥੋੜ੍ਹਾ ਬਹੁਤਾ ਜ਼ਰੂਰ ਕਰਾਂਗੇ। ਤਾਂ ਕੰਟੈਕਟ ਨੰਬਰ ਨੇ ਆਪਣੇ 9906388025, 9906382025। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।